ਪਿੰਡ ਆਦਮਕੇ ਬਾਈ ਜੀ, ਜ਼ਿਲ੍ਹਾ ਮਾਨਸਾ। ਤੇ ਪਿੰਡ ਆਦਮਕੇ ਬਾਈ ਜੀ ਛਪੜੀ ਵਾਲਾ ਡੇਰਾ ਜੋ ਉਹਦੇ ਵਿੱਚ ਸੰਤ ਰਹਿੰਦੇ ਸੀਗੇ, ਉਹ ਅੱਜ ਚੋਲਾ ਛੱਡ ਚੁੱਕੇ ਨੇਗੇ। ਤੇ ਉਹਨਾਂ ਦਾ ਸੱਤ ਦਿਨਾਂ ਦਾ ਸਹਿਜ ਪਾਠ ਆ ਜਿਹੜਾ ਉਹ ਰੱਖਿਆ ਗਿਆ ਹੈਗਾ। ਤੇ ਕਿਰਪਾ ਕਰਕੇ ਬੇਨਤੀ ਹੈ ਕਿ ਸਭ ਨੂੰ ਬਾਈ ਜੀ ਸੇਵਾ ਜਿੰਨੀ ਕਿ ਸਰਦਾ ਸਮਾਨ ਆ ਉਹ ਸੇਵਾ ਕਰਿਓ ਤੇ ਇੱਥੇ ਗੇੜਾ ਮਾਰਦੇ ਰਹੋ ਤੇ ਸੇਵਾ ਕਰਦੇ ਰਹੋ ਬਾਈ ਜੀ। ਧੰਨਵਾਦ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਬੇਨਤੀ ਆ। ਪਿੰਡ ਆਦਮਕੇ, ਜ਼ਿਲ੍ਹਾ ਮਾਨਸਾ ਤੇ ਰਾਜ ਪੰਜਾਬ ਆ ਜੀ। ਸੋ ਕਿਰਪਾ ਕਰਕੇ ਬੇਨਤੀ ਆ ਬਾਈ ਜੀ, ਜਿੰਨੇ ਵੀ ਸਾਡੇ ਪਿੰਡ ਨਗਰ ਦੇ ਬੰਦੇ ਸੁਣਦੇ ਆ, ਸੋ ਕਿਰਪਾ ਕਰਕੇ ਅੱਗੇ ਵੀ ਗੱਲ ਆ ਆਪਸ ਵਿੱਚ ਸ਼ੇਅਰ ਕਰਿਓ ਕਿ ਸੱਤ ਦਿਨਾਂ ਦਾ ਸਹਿਜ ਪਾਠ ਰੱਖਿਆ।